ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸੇਵਾਦਾਰ ਬਾਬਾ ਬਲਵੰਤ ਨਾਥ, ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਤੋਂ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦੇ ਸੇਵਾਦਾਰ। ਅੱਜ ਜੋ ਪਾਵਨ ਵਾਲਮੀਕੀ ਤੀਰਥ ਮੁਹਿੰਮ ਜਿਹੜੀ ਕਿ ਨੌਜਵਾਨ ਵੀਰਾਂ ਨੂੰ ਜਿਹੜਾ ਤੀਰਥ ਨਾਲ ਜੋੜਨ ਦੀ ਗੁਰੂਆਂ ਨੇ ਤੋਰੀ।
ਸਾਡਾ ਛੋਟਾ ਭਾਈ ਮੰਗਾ ਸਿੰਘ ਦੇ ਅਸੀਂ ਗ੍ਰਹਿ ਵਿਖੇ ਆਏ ਹਾਂ, ਜਿਹਨੂੰ ਕਿ ਅਸੀਂ ਪਾਵਨ ਬਾਲਮੀਕ ਤੀਰਥ ਦੀ ਜ਼ਿੰਮੇਵਾਰੀ ਵੀ ਦਿੱਤੀ ਹੈ, ਇਸ ਇਲਾਕੇ ਦੀ ਜ਼ਿੰਮੇਵਾਰੀ ਹੈ। ਆਸ ਰੱਖਦੇ ਹਾਂ ਕਿ ਤਨ ਮਨ ਧਨ ਦੇ ਨਾਲ ਸੇਵਾ ਕਰੇਗਾ, ਪਾਵਨ ਬਾਲਮੀਕ ਤੀਰਥ ਦੀ ਤੀਰਥ ਦੀ ਹੋਰ ਤਰੱਕੀ ਦੇ ਵਿੱਚ ਯੋਗਦਾਨ ਪਾਵੇਗਾ, ਆਪਣੇ ਸਮਾਜ ਦੀ ਇਸ ਇਲਾਕੇ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਰਹਿਣ ਦੇਵੇਗਾ। ਇਹਨਾਂ ਦੇ ਨਾਲ ਜੋ ਕਿ ਸਾਨੂੰ ਇਸ ਪਰਿਵਾਰ ਨਾਲ ਕੰਟੈਕਟ ਕਰਾਇਆ, ਉਹ ਸਾਡੇ ਭਿੰਦਾ ਸਿੰਘ ਜੀ ਪ੍ਰਧਾਨ ਆ ਕਿ ਜਿਹੜੇ ਇਸ ਅਜਨਾਲਾ ਜ਼ੋਨ ਦੇ ਸਾਰੇ ਹੀ ਸਿਸਟਮ ਨੂੰ ਸੈੱਟ ਕਰਦੇ ਹਨ। ਧੰਨਵਾਦ। ਜੈ ਬਾਲਮੀਕੀ, ਹਰ ਹਰ ਬਾਲ।
ਕਿੰਨਾ ਕੁ ਪਰਿਵਾਰ ਜਿਹੜਾ ਵਾ ਅੱਜ
ਜਿਹੜੇ ਤੀਰਥਾਂ ਜੁੜੇ ਹੈ ਪਹਿਲਾਂ ਵੀ, ਹੁਣ ਜਦੋਂ ਇਹਨਾਂ ਨਾਮਦਾਨ ਲੈ ਲਿਆ, ਗੁਰੂ ਮਹਾਰਾਜ ਦੇ ਚਰਨਾਂ ਨਾਲ ਲੱਗ ਕੇ ਰਹਿਣਗੇ, ਤਨ ਮਨ ਧਨ ਦੇ ਨਾਲ ਸੇਵਾ ਕਰਨਗੇ।
ਤੇ ਜਿਹੜਾ ਪ੍ਰਧਾਨ ਜਿਹੜਾ ਅੱਜ ਪ੍ਰਧਾਨ ਨਿਯੁਕਤ ਕੀਤਾ ਗਿਆ
ਮੰਗਾ ਸਿੰਘ ਇੱਕ ਸੂਝਵਾਨ, ਨਸ਼ਿਆਂ ਤੋਂ ਰਹਿਤ ਹੈ, ਚੰਗੀ ਕੁਆਲਿਟੀ ਰੱਖਦਾ ਹੈ। ਆਸ ਰੱਖਦੇ ਹਾਂ ਕਿ ਸੇਵਾ ਦੇ ਵਿੱਚ।
ਆਪਣਾ ਨਾਂ ਦੱਸ ਕੇ ਤੇ ਅੱਜ ਜਿਹੜੀ ਇਕਾਈ ਬਣਾਈ ਗਈ।
ਮੈਂ ਅਸ਼ੋਕ ਮਲਹੋਤਰਾ, ਨੈਸ਼ਨਲ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ। ਅਸੀਂ ਅੱਜ ਭਿੰਡੀ ਸੈਦਾ ਵਿੱਚ ਆਏ ਹਾਂ। ਬੜੇ ਦਿਨਾਂ ਤੋਂ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਆ, ਜਿਹੜੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਰੋਕ ਰਹੇ ਹਾਂ। ਨਸ਼ਿਆਂ ਦੇ ਵਿਰੁੱਧ ਅਸੀਂ ਪਿੰਡ ਪਿੰਡ ਜਾ ਕੇ, ਗਲੀ ਗਲੀ ਜਾ ਕੇ ਸੰਤ ਮਲਕੀਤ ਨਾਥ ਜੀ ਦੀ ਅਗਵਾਈ ਦੇ ਵਿੱਚ ਲੋਕਾਂ ਨੂੰ ਸੁਚੇਤ ਕਰਦੇ ਹਾਂ, ਨਸ਼ਿਆਂ ਤੋਂ ਰਹਿਤ ਰਹੋ, ਤੇ ਉਹਨਾਂ ਨੂੰ ਭਗਵਾਨ ਦੇ ਚਰਨਾਂ ਨਾਲ ਲਾ ਰਹੇ ਹਾਂ। ਅੱਜ ਵੀ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਤੋਂ ਸੰਤ ਮਲਕੀਤ ਨਾਥ ਜੀ, ਬਲਵੰਤ ਨਾਥ ਜੀ ਤੇ ਚੇਅਰਮੈਨ ਓਮ ਪ੍ਰਕਾਸ਼ ਦੀ ਅਗਵਾਈ ਭਿੰਡੀ ਸੈਦਾ ਪਹੁੰਚੇ ਹਾਂ, ਜਿੱਥੇ ਇੱਕ ਨੌਜਵਾਨ ਨੂੰ ਅਸੀਂ ਪ੍ਰਧਾਨ ਥਾਪਿਆ ਏ, ਮੰਗਾ ਸਿੰਘ ਜੀ। ਇਹਦੇ ਨਾਲ ਚਾਲੀ ਪੰਜਾਹ ਨੌਜਵਾਨ ਮੁੰਡੇ ਹੋਰ ਹੈ। ਤੋਂ ਅਸੀਂ ਇਹਨਾਂ ਨੂੰ ਬੇਨਤੀ ਕਰਕੇ ਜਾ ਰਹੇ ਹਾਂ ਕਿ ਆਪਣਾ ਜਿਹੜਾ ਨਗਰ ਹੈ ਨਾ, ਇਹਨੂੰ ਬਿਲਕੁਲ ਨਸ਼ਾ ਮੁਕਤ ਕਰੋ। ਜਿਹੜਾ ਵੇਚਣ ਵਾਲਾ ਵਾ, ਸਾਨੂੰ ਗੁਪਤ ਰੂਪ ਤੇ ਫੋਨ ਕਰੋ, ਅਸੀਂ ਉਹਨਾਂ ਤੇ ਕਾਰਵਾਈ ਕਰਵਾਵਾਂਗੇ। ਜਿਹੜਾ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਸਰਕਾਰੀ ਹਸਪੀਟਲਾਂ ਦੇ ਵਿੱਚ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਬਿਨਾਂ ਕਿਸੇ ਪੈਸੇ ਦੇ ਭਰਤੀ ਕਰਾਵਾਂਗੇ। ਤੋ ਇਸ ਤਰ੍ਹਾਂ ਹੀ ਪਿੰਡ-ਪਿੰਡ ਵਿੱਚ ਨਸ਼ਾ ਛੁਡਾਊ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਸੰਤ ਮਲਕੀਤ ਨਾਥ ਜੀ ਅਗਵਾਈ ਵਿੱਚ।
ਭੈਣਾਂ ਵੀ ਕੁਛ ਜੁੜੀਆਂ ਜੀ ਨਾਲ।
ਭੈਣਾਂ ਬਹੁਤ ਆ, ਵੇਖੋ ਜੀ ਕਿੰਨਾ ਰਸ਼ ਆ ਭੈਣਾਂ ਦਾ। ਭੈਣਾਂ ਵੀ ਉਤਸ਼ਾਹਿਤ ਨੇ, ਕਿਉਂਕਿ ਨਸ਼ਾ ਜਿਹੜਾ ਹੈ ਨਾ, ਉਹ ਪਹਿਲਾਂ ਆਦਮੀ ਨੂੰ ਖਾਂਦਾ ਹੈ ਤੇ ਫਿਰ ਪਰਿਵਾਰ ਨੂੰ ਖਾਂਦਾ ਹੈ। ਜਿਨ੍ਹਾਂ ਦੇ ਘਰ ਨਸ਼ਾ ਵੜ ਜਾਂਦਾ ਹੈ ਨਾ, ਉਹ ਘਰ ਬਿਲਕੁਲ ਜ਼ੀਰੋ ਹੋ ਜਾਂਦੇ ਨੇ, ਨਾ ਬੱਚੇ ਪੜ੍ਹ ਪਾਉਂਦੇ ਨੇ ਤੇ ਨਾ ਕੁਛ ਕਰ ਪਾਉਂਦੇ ਨੇ। ਇਸ ਕਰਕੇ ਭੈਣਾਂ ਨੂੰ ਖੁਸ਼ੀ ਆ ਕਿ ਜਿਹੜੀ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੈ ਧੂਣਾ ਸਾਹਿਬ ਟਰਸਟ ਵੱਲੋਂ ਨਸ਼ਾ ਛੁਡਾਊ, ਭੈਣਾਂ ਵੱਧ ਤੋਂ ਵੱਧ ਸਾਥ ਦੇ ਰਹੀਆਂ।
ਮਹਾਰਾਜ ਕੀ ਜੈ। ਮਹਾਰਾਜ ਜੀ, ਅੱਜ ਕਿਹੜੇ ਇਲਾਕੇ ਚ ਆਏ ਹੋ ਤੇ ਕਿਹੜੀ ਜਿਹੜੀ ਨਵੀਂ?
ਅੱਜ ਤਹਿਸੀਲ ਅਜਨਾਲਾ, ਭਿੰਡੀਆਂ ਸੈਦਾਂ, ਮੰਗਲ ਜੀ ਨੂੰ ਮੰਗਾ ਜੀ ਨੂੰ ਅੱਜ ਇਸ ਇਲਾਕੇ ਦੀ ਜਿਹੜੀ ਉਹ ਜ਼ਿੰਮੇਵਾਰੀ ਦਿੱਤੀ ਗਈ ਆ ਪਾਵਨ ਵਾਲਮੀਕ ਤੀਰਥ ਵੱਲੋਂ, ਔਰ ਨਾਲ ਇਹਨੂੰ ਸੇਵਾ ਜਿਹੜੀ ਉਹ ਲਾਈ ਗਈ ਆ ਕਿ ਆਪਣੇ ਦੇਸ਼ ਦੀ ਔਰ ਪਾਵਨ ਵਾਲਮੀਕ ਤੀਰਥ ਦੀ ਜਿਹੜੀ ਆ ਸੇਵਾ ਵਾ ਉਹ ਆਪਣੇ ਤਨ ਮਨ ਧਨ ਦੇ ਨਾਲ ਕਰਨੀ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦੇਖ ਰਹੇ ਹਾਂ ਕਿ ਦਿਨੋਂ ਦਿਨ ਕਾਫੀ ਜਿਹੜਾ ਵਾ ਵਾਲਮੀਕੀ ਜਿਹੜਾ ਭਾਈਚਾਰੇ ਨਾਲ ਬਹੁਤ ਜਿਹੜੇ ਆ ਲੋਕ ਜਿਹੜੇ ਜੁੜ ਰਹੇ ਆ, ਕੀ ਕਹਿਣਾ ਚਾਹੋਗੇ?
ਇਸੇ ਕਰਕੇ ਕਹਿ ਰਹੇ ਨਾ ਵੀ ਜੁੜ ਵੱਧ ਤੋਂ ਵੱਧ ਜਿਹੜਾ ਸਮਾਜ ਦੇ ਨਾਲ ਆਪਣਾ ਜੁੜੋ, ਜਿਹੜੀਆਂ ਆਪਣੀਆਂ ਧੱਕੇਸ਼ਾਹੀਆਂ ਹੋ ਰਹੀਆਂ ਉਹਨਾਂ ਨੂੰ ਉਹਨਾਂ ਨੂੰ ਠੱਲ ਪਾਈਏ।
ਜਿਹੜਾ ਨੌਜਵਾਨ ਹੈ, ਅੱਜ ਤੁਸੀਂ ਜਿਹੜੀ ਇਕਾਈ ਬਣਾਈ ਆ, ਨੌਜਵਾਨ ਕਈ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਆ, ਉਹਨਾਂ ਨੌਜਵਾਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੋ ਅਪੀਲ ਕਰਦੇ ਆ ਕਿ ਆਪਣਾ ਨਸ਼ਿਆਂ ਪੱਤਿਆਂ ਨੂੰ ਛੱਡ ਕੇ ਆਪਣੇ ਪਾਵਨ ਵਾਲਮੀਕ ਤੀਰਥ ਦੇ ਨਾਲ ਜੁੜਨਾ ਚਾਹੀਦਾ।
ਅੱਜ ਕੀ ਨਾਂ ਤੇ ਕਿਹੜਾ ਇਲਾਕਾ ਜੀ ਤੁਹਾਡਾ?
ਜੈ ਵਾਲਮੀਕੀ।
ਜੈ ਮਾਲਵੀ ਬਾਬਾ ਜੀ ਕੀ। ਮੈਂ ਮੰਗਾ ਸਿੰਘ, ਪਿੰਡ ਭਿੰਡੀ ਸੈਦਾਂ ਦਾ ਰਹਿਣ ਵਾਲਾ। ਬਾਬਾ ਜੀ ਨੇ ਜੋ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਬੜੇ ਪਿਆਰ ਸਤਿਕਾਰ ਨਾਲ ਨਿਭਾਵਾਂਗਾ। ਅਤੇ
ਕਿੰਨੇ ਕੁ ਜਿਹੜੇ ਤੁਹਾਡੇ ਨਾਲ ਹੋਰ ਨੌਜਵਾਨ ਤੇ ਪਰਿਵਾਰ ਦੇ?
ਚਾਲੀ ਪੰਜਾਹ ਜੀਅ ਹੈਗੇ ਆ ਜਿਹੜੇ ਇਸ ਨੂੰ ਅੱਗੇ ਵੱਧ ਤੋਂ ਵੱਧ ਲੈ ਕੇ ਚੱਲਣਗੇ।
ਭੈਣਾਂ ਵੀ ਕੁਛ ਜੁੜੀਆਂ ਨਾਲ?
ਹਾਂ ਹਾਂਜੀ, ਵੀਹ ਪੱਚੀ ਭੈਣਾਂ ਆ। ਹਾਂਜੀ।
ਕੀ ਅੱਜ ਬਾਬਾ ਜੀ ਆਏ ਹੋ, ਵਧਾਈ ਦੇ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ ਜੀ? ਆਇਆਂ ਨੂੰ।
ਧੰਨਵਾਦ ਬਾਬਾ ਜੀ ਦਾ ਕਰਦਾ ਅਤੇ ਸਾਰੇ ਨਗਰ ਦਾ ਧੰਨਵਾਦ, welcome ਕਰਦਾ।